ਸ਼ਰੇਆਮ ਜਿਸਮਾਂ ਵੇਚੀਆਂ ਜਾ ਰਹੀਆਂ ਲੁਧਿਆਣੇ 'ਚ ਤੇ ਪੁਲਿਸ ਅਫਸਰ ਹੱਥ ਹੱਥ ਧਰ ਕੇ ਬੈਠੇ ਨੇ ਥਾਣੇ 'ਚ। ਕਹਿੰਦੀਆਂ ਹਜ਼ਾਰ ਰੁਪਏ ਸਣੇ ਹੋਟਲ ਇੱਕ ਸ਼ੋਰ ਦਾ, ਅਸੀਂ ਆਪਣੀ ਮਰਜ਼ੀ ਨਾਲ ਕਰਦੀਆਂ, ਸਾਨੂੰ ਕੋਈ ਨਹੀਂ ਰੋਕਦਾ।
ਹਜ਼ਾਰ ਰੁਪਏ ਹੋਟਲ ਸਣੇ ਜੀ, ਪੰਜ ਸੌ ਹੋਟਲ ਵਾਲੇ ਦਾ, ਪੰਜ ਸੌ ਆਪਣਾ।
ਤੁਹਾਨੂੰ ਸ਼ਰਮ ਸ਼ੁਰਮ ਆਉਂਦੀ ਨਹੀਂ?
ਵੇਟ ਕਰ ਰਹੀ ਬਸ।
ਪਹਿਲਾਂ ਬੰਦਿਆਂ ਨੂੰ ਗਲਤ ਇਸ਼ਾਰੇ ਕਰ ਕਰਕੇ ਬੁਲਾਉਂਦੀਆਂ ਨੇ ਕੋਲ, ਫਿਰ ਹੋਟਲ 'ਚ ਲਿਜਾ ਕੇ ਉਹਦੇ ਸਾਰੇ ਪੈਸੇ ਕਰ ਲੈਂਦੀਆਂ ਨੇ ਗੋਲ।
ਉਹ ਬੰਦਿਆਂ ਨੂੰ ਪਹਿਲਾਂ ਆਪ ਲੈ ਜਾਂਦੀਆਂ ਨੇ ਪਾਰਕ ਪੂਰਕ 'ਚ ਤੇ ਉੱਤੋਂ ਮੁੰਡੇ ਬੁਲਾ ਲੈਂਦੀਆਂ ਨੇ ਤੇ ਫਿਰ ਪੈਸੇ ਸਾਰਾ ਕੁਝ ਖੋਹ ਲੈਂਦੇ ਨੇ, ਫੁੱਦੂ ਬਣਾ ਕੇ ਬੰਦਿਆਂ ਨੂੰ ਭੱਜ ਜਾਂਦੀਆਂ ਨੇ।
ਇੱਥੇ ਕੁੜੀ ਰਾਤ ਨੂੰ ਖੜ ਨਹੀਂ ਸਕਦੀ ਤੁਹਾਡੇ ਕਰਕੇ? ਲੋਕਾਂ ਦੇ ਜਾਨ ਨਾਲ ਕਿਉਂ ਖਿਲਵਾੜ ਕਰਦੇ ਹੋ ਤੁਸੀਂ? ਇੱਕ ਮਿੰਟ ਵੀ ਆਪਣੇ ਪਰਿਵਾਰ ਨਾਲ ਇੱਥੇ ਖੜ ਨਹੀਂ ਸਕਦਾ ਕੋਈ ਵੀ ਸ਼ਰੀਫ ਬੰਦਾ, ਕਿਉਂਕਿ ਪੁਲਿਸ ਤੋਂ ਬੇਖੌਫ ਹੋ ਕੇ ਸ਼ਰੇਆਮ ਚੱਲਦਾ ਇੱਥੇ ਦੇਹ ਵਪਾਰ ਦਾ ਧੰਦਾ।
ਜਿਹੜੇ ਆਪਦੇ ਆਪ ਆਉਂਦੇ ਨੇ ਕੋਈ, ਉਹਨਾਂ ਨੂੰ ਕੋਈ ਧੱਕੇ ਨਾਲ ਤਾਂ ਬੁਲਾਉਂਦਾ ਨਹੀਂਗਾ।
ਕੈਮਰੇ ਤੋਂ ਮੂੰਹ ਲੁਕਾਉਂਦੀਆਂ ਹੋਈਆਂ ਕੁੜੀਆਂ ਜਦ ਭੱਜਦੀਆਂ ਹਨ ਤਾਂ ਉਹਨਾਂ 'ਚ ਇੱਕ ਕੁੜੀ ਸਾਡੇ ਅੜਿੱਕੇ ਆ ਜਾਂਦੀ ਹੈ। ਜਦੋਂ ਕੁੜੀ ਨਾਲ ਗੱਲਬਾਤ ਕੀਤੀ ਤਾਂ ਕੁੜੀ ਨੇ ਸ਼ਰੇਆਮ ਦੱਸ ਦਿੱਤੀਆਂ ਆਪਣੇ ਬਾਰੇ ਕੁਝ ਅੰਦਰਲੀਆਂ ਗੱਲਾਂ। ਸੁਣੋ ਤੁਸੀਂ ਵੀ ਕੀ ਕਿਹਾ ਕੁੜੀ ਨੇ। ਹਾਂਜੀ ਮੈਡਮ, ਇੱਥੇ ਕੀ ਕਰਦੇ ਹੋ?
ਕੁਛ ਨਹੀਂ।
ਤੁਹਾਨੂੰ ਸ਼ਰਮ ਸ਼ੁਰਮ ਆਉਂਦੀ ਨਹੀਂ ਇੰਨੀ ਰਾਤ ਨੂੰ?
ਵੇਟ ਕਰ ਰਹੀ ਬਸ। ਬੱਸ ਵੇਟ ਕਰ ਰਹੀ। ਓਕੇ।
ਤੁਸੀਂ ਵਾਸਤੇ ਨਹੀਂ ਕਰਦੇ ਸੀ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ Pro News Punjab ਦੇ ਜ਼ਰੀਏ ਵੀ ਜਿਹੜਾ ਬੱਸ ਸਟੈਂਡ ਆ ਲੁਧਿਆਣੇ ਦਾ ਮੇਨ ਬੱਸ ਸਟੈਂਡ ਆ, ਉਹਦੇ ਬਾਹਰ ਦੇਖੋ ਰਾਤ ਨੂੰ ਇੱਥੇ ਜੋ ਕੁੜੀਆਂ ਨੇ।
ਜਿਹੜੇ ਆਪਦੇ ਆਪ ਆਉਂਦੇ ਨੇ ਕੋਈ, ਉਹਨਾਂ ਨੂੰ ਕੋਈ ਧੱਕੇ ਨਾਲ ਤਾਂ ਬੁਲਾਉਂਦਾ ਨਹੀਂ।
ਮੇਰੀ ਮਿਸਿਸ ਨਾਲ ਖੜੀ ਸੀਗੀ ਤੇ ਆ ਕੇ ਖੜ ਗਈ। ਹਾਂ ਚੱਲਣਾ ਮੈਂ, ਤੂੰ ਜਾ। ਮੈਂ ਮਿਸਿਸ ਮੇਰੀ ਨਾਲ ਕਹਿੰਦੀ ਕੌਣ ਆ? ਮੈਂ ਮੈਂ ਨਹੀਂ ਜਾਣਦਾ ਇਹਨੂੰ ਕੌਣ ਆ।
ਕੋਈ ਆਪਾਂ ਸ਼ੌਂਕ ਨੂੰ ਨਹੀਂ, ਆਪਾਂ ਦੇ ਤਿੰਨ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ ਵਾ। ਇਸ ਕਰਕੇ ਆਪਾਂ ਕਹਿੰਦੇ ਆ ਵੀ ਆਪਣੀ ਕੋਈ ਮਦਦ ਕਰਨ ਵਾਲਾ ਮਿਲੇ। ਕਹਿੰਦੇ ਨੇ ਠੱਗੀ ਮਾਰ ਕੇ ਚਲ ਗਈ, ਸਾਡੇ ਨਾਲ ਕੁਛ ਕਰ ਗਈ, ਤੇ ਉਹ 'ਚ ਕਿਸੇ ਦਾ ਨੁਕਸਾਨ ਤਾਂ ਵਿੱਚ ਹੀ ਜਨਾਨੀ ਦਾ ਵੀ, ਵਿੱਚ ਹੀ ਬੰਦੇ ਦਾ ਵੀ ਆ। ਪੰਜ ਸੌ ਹੋਟਲ ਵਾਲੇ ਦਾ, ਪੰਜ ਸੌ ਆਪਣਾ। ਹਜ਼ਾਰ ਰੁਪਏ ਹੋਟਲ ਸਣੇ ਜੀ। ਹਾਂਜੀ, ਕਸਟਮਰ ਦੀ ਸਹਿਮਤੀ ਨਾਲ ਜਾਂਦੇ ਨੇ ਉਹ ਜੀ। ਨੈਟ ਦੇ ਹਿਸਾਬ ਨਾਲ ਜਾਂ ਤਾਂ ਕਿਉਂਕਿ ਉਹ ਕਈ ਬਣਾ ਕੇ ਬੰਦਿਆਂ ਨੂੰ ਭੱਜ ਜਾਂਦੀਆਂ ਨੇ ਤੇ ਉਹਦੇ ਨਾਲ ਸਾਰੇ ਖਰਾਬ ਹੁੰਦੇ ਨੇ। ਹਾਂਜੀ, ਬੱਸ ਸਟੈਂਡ ਦੇ ਬਾਹਰ ਜਿਹੜੀਆਂ ਖੜਦੀਆਂ ਨੇ ਉਹ ਜ਼ਿਆਦਾ ਕੁਝ ਕੰਮ ਖਰਾਬ ਕਰਦੀਆਂ ਨੇ। ਹਾਂਜੀ ਹਾਂਜੀ, ਵੇਟ ਕਰ ਰਹੀ ਬਸ, ਬੱਸ ਵੇਟ ਕਰ ਰਹੀ। ਓਕੇ।
ਮੈਡਮ, ਭੱਜੇ ਕਿਉਂ ਜਾਂਦੇ ਹੋ? ਹੌਲੀ ਹੋ ਜਾਓ। ਇੱਥੇ ਕੋਈ ਕੁੜੀ ਆ ਕੇ ਰਾਤ ਨੂੰ ਖੜ ਨਹੀਂ ਸਕਦੀ। ਜਿਹੜੇ ਕੁੜੀਆਂ ਨੂੰ ਬਦਨਾਮ ਕੀਤਾ ਪਿਆ ਰਾਤ ਨੂੰ ਧੰਦੇ ਇੱਥੇ ਕਰਦੇ ਹੋ ਰਾਤ ਨੂੰ ਆ ਕੇ। ਇੱਥੇ ਕੁੜੀ ਰਾਤ ਨੂੰ ਖੜ ਨਹੀਂ ਸਕਦੀ ਤੁਹਾਡੇ ਕਰਕੇ? ਲੋਕਾਂ ਦੇ ਜਾਨ ਨਾਲ ਕਿਉਂ ਖਿਲਵਾੜ ਕਰਦੇ ਹੋ ਤੁਸੀਂ?
ਕਾਰਨ ਇਹ ਜੀ, ਜਿਹੜੀਆਂ ਤਾਂ ਨਸ਼ਾ ਕਰਦੀਆਂ ਨੇ, ਠੀਕ ਆ ਨਾ, ਉਸ ਕਰਕੇ ਲੁੱਟਾਂ ਖੋਹਾਂ ਹੁੰਦੀਆਂ ਨੇ। ਉਹ ਸਾਰਿਆਂ ਨੂੰ ਬਦਨਾਮ ਕਰਦੀਆਂ ਨੇ, ਇੱਕ ਪਿੱਛੇ ਸਾਰੇ ਬਦਨਾਮ ਹੋ ਜਾਂਦੇ ਨੇ। ਇਸ ਕਰਕੇ ਇਹ ਸਾਰਾ ਕੁਝ ਬੰਦ ਕੀਤਾ, ਸਰਕਾਰ ਸਾਡੀ ਮਦਦ ਕਰੇ ਕੁਛ। ਤੇ ਬਾਕੀ ਜਿਹੜੇ ਆਪਦੇ ਆਪ ਆਉਂਦੇ ਨੇ ਕੋਈ, ਉਹਨਾਂ ਨੂੰ ਕੋਈ ਧੱਕੇ ਨਾਲ ਤਾਂ ਬੁਲਾਉਂਦਾ ਨਹੀਂਗਾ। ਜਿਹੜੇ ਆ ਕੇ ਆਪਦੇ ਆਪ ਖੜਦੇ ਨੇ ਜਾਂ ਛੇੜਖਾਨੀਆਂ ਕਰਦੇ ਨੇ ਤੇ ਅਗਲਾ ਕੋਈ ਕਹਿੰਦੇ ਨੇ ਠੱਗੀ ਮਾਰ ਕੇ ਚਲ ਗਈ, ਸਾਡੇ ਨਾਲ ਕੁਛ ਕਰ ਗਈ, ਤੇ ਉਹ 'ਚ ਕਿਸੇ ਦਾ ਨੁਕਸਾਨ ਤਾਂ ਵਿੱਚ ਹੀ ਜਨਾਨੀ ਦਾ ਵੀ, ਵਿੱਚ ਹੀ ਬੰਦੇ ਦਾ ਵੀ ਆ। ਹਾਂਜੀ, ਕਸਟਮਰ ਦੀ ਸਹਿਮਤੀ ਨਾਲ ਜਾਂਦੇ ਨੇ। ਹਜ਼ਾਰ ਰੁਪਏ ਹੋਟਲ ਸਣੇ ਜੀ, ਪੰਜ ਸੌ ਹੋਟਲ ਵਾਲੇ ਦਾ, ਪੰਜ ਸੌ ਆਪਣਾ।
ਉਹ ਜੀ ਨੈਟ ਦੇ ਹਿਸਾਬ ਨਾਲ ਜਾਂ ਤਾਂ ਹਿਸਾਬ ਨਾਲ ਨੈਟ ਦਾ ਉਹੀ ਜੀ ਤਿੰਨ ਹਜ਼ਾਰ ਪੈਂਤੀ ਸੌ ਤੱਕ, ਤਿੰਨ ਹਜ਼ਾਰ ਪੈਂਤੀ ਸੌ ਤੱਕ। ਹਾਂਜੀ, ਬੱਸ ਸਟੈਂਡ ਦੇ ਬਾਹਰ ਜਿਹੜੀਆਂ ਖੜਦੀਆਂ ਨੇ ਉਹ ਜ਼ਿਆਦਾ ਕੁਝ ਕੰਮ ਖਰਾਬ ਕਰਦੀਆਂ ਨੇ, ਕਿਉਂਕਿ ਉਹ ਕਈ ਫੁੱਦੂ ਬਣਾ ਕੇ ਬੰਦਿਆਂ ਨੂੰ ਭੱਜ ਜਾਂਦੀਆਂ ਨੇ ਤੇ ਉਹਦੇ ਨਾਲ ਸਾਰੇ ਖਰਾਬ ਹੁੰਦੇ ਨੇ। ਤੇ ਉਹ ਕੰਮ ਉਹ ਬੰਦਿਆਂ ਨੂੰ ਪਹਿਲਾਂ ਆਪ ਲੈ ਜਾਂਦੀਆਂ ਨੇ ਪਾਰਕ ਪੂਰਕ 'ਚ ਤੇ ਉੱਤੋਂ ਮੁੰਡੇ ਬੁਲਾ ਲੈਂਦੀਆਂ ਨੇ ਤੇ ਫਿਰ ਪੈਸੇ ਸਾਰਾ ਕੁਝ ਖੋਹ ਲੈਂਦੇ ਨੇ। ਮੇਰੇ ਮੈਨੂੰ ਕੋਈ ਮਦਦ ਦੇਣ ਸਰਕਾਰ ਤੇ ਮੈਂ ਇਸ ਝੰਜਟ ਚੋਂ ਨਿਕਲਾਂ। ਕਸਟਮਰ ਦਾ ਕੋਈ ਜੀ ਕੋਈ ਜ਼ਿਆਦਾ ਵੀ ਨਹੀਂ, ਕੋਈ ਤੰਗ ਕਰਨ ਵਾਲੇ ਵੀ ਮਿਲ ਜਾਂਦੇ ਨੇ ਵੀ ਨਜਾਇਜ਼ ਫਾਇਦਾ ਚੱਕਦੇ ਨੇ ਕਈ। ਕੋਈ ਆਪਾਂ ਸ਼ੌਂਕ ਨੂੰ ਨਹੀਂ, ਆਪਾਂ ਤਾਂ ਤਿੰਨ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ ਵਾ। ਇਸ ਕਰਕੇ ਆਪਾਂ ਕਹਿੰਦੇ ਆ ਵੀ ਆਪਣੀ ਕੋਈ ਮਦਦ ਕਰਨ ਵਾਲਾ ਮਿਲੇ।
ਮੈਂ ਤਾਂ ਇਹ ਕਹਿ ਰਿਹਾ ਵਾਂ ਵੀ ਇੱਥੇ ਬੱਸ ਸਟੈਂਡ ਮਿੰਨੀ ਮਹਿਲ ਜਿਹੜਾ ਮੋੜ ਆ ਨਾ, ਮੋਗਾ, ਫਿਰੋਜ਼ਪੁਰ, ਮੁਕਤਸਰ ਗੱਡੀਆਂ ਜਾਂਦੀਆਂ, ਇੱਥੇ ਇੰਨੀਆਂ ਕੁ ਕੁੜੀਆਂ ਆਉਂਦੀਆਂ ਨਾ, ਚਿੱਟਾ ਲਾਉਂਦੀਆਂ, ਨਸ਼ਾ ਵੀ ਕਰਦੀਆਂ। ਉਹ ਕਹਿੰਦੀ ਸੌ ਰੁਪਏ ਦੇ ਦਿਓ, ਦੋ ਸੌ ਦੇ ਦਿਓ। ਉਹ ਮੇਰੀ ਮਿਸਿਸ ਨਾਲ ਖੜੀ ਸੀਗੀ ਤੇ ਆ ਕੇ ਖੜ ਗਈ। ਹਾਂ ਚੱਲਣਾ ਉਹ ਮੈਂ ਤੂੰ ਜਾ, ਮੈਂ ਮਿਸਿਸ ਮੇਰੀ ਨਾਲ ਕਹਿੰਦੀ ਕੌਣ ਆ? ਮੈਂ ਮੈਂ ਨਹੀਂ ਜਾਣਦਾ ਇਹਨੂੰ ਕੌਣ ਆ। ਮੇਰੇ ਪੰਗਾ ਵੀ ਪੈਸਾ ਆਉਂਦਾ ਸੀਗਾ, ਪਰ ਮਿਸਿਸ ਨੂੰ ਮੇਰੇ ਤੇ ਵਿਸ਼ਵਾਸ ਆ। ਸ਼ਰੇਆਮ ਧੰਦਾ ਚੱਲ ਰਿਹਾ, ਜੀਪੀ ਰੋਡ ਬਣ ਗਿਆ ਇਹ। ਕੋਚਰ ਮਾਰ ਕੇ ਨਹੀਂ, ਜੀਪੀ ਰੋਡ ਦਿੱਲੀ ਦਾ ਬਣ ਗਿਆ।
ਇੱਡੀ ਬੇਸ਼ਰਮੀ ਦੀ ਵੀ ਹੱਦ ਹੁੰਦੀ ਆ ਕੋਈ। ਤਾਂ ਕੋਸ਼ਿਸ਼ ਤਾਂ ਸਾਡੀ ਹੁੰਦੀ ਆ ਬਥੇਰਾ, ਮਿੰਟ ਮਿੰਟ ਬਾਅਦ ਗੇੜਾ ਮਾਰਦੇ ਆ। ਜੇ ਉੱਧਰ ਜਾਂਦੇ ਆ ਤੇ ਇੱਥੇ ਆ ਜਾਂਦਾ ਕੋਈ, ਇੱਧਰੋਂ ਆਉਂਦੇ ਆ ਤਾਂ ਉੱਧਰੋਂ ਆਉਂਦਾ। ਇਕੱਲੇ ਕਰਕੇ ਪੀਸੀਆਰ ਦੀ ਵੀ ਸਾਡੀ ਗਸ਼ਤ ਕਾਫੀ ਇਸੇ ਕੰਮ ਨੂੰ ਮਾਹਰ ਹੈ।
ਹੁਣ ਦੇਖਣਾ ਇਹ ਹੋਵੇਗਾ ਕਿ ਜੋ ਪ੍ਰਸ਼ਾਸਨ ਭੂਖ ਨੀਂਦ ਸੁੱਤਾ ਪਿਆ ਹੈ, ਉਹ ਜਾਗਦਾ ਹੈ ਜਾਂ ਨਹੀਂ, ਉਹ ਇਸ ਦੇਹ ਵਪਾਰ ਦੇ ਧੰਦੇ ਨੂੰ ਨੱਥ ਪਾਉਂਦਾ ਹੈ ਜਾਂ ਨਹੀਂ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ, ਲੁਧਿਆਣਾ।